ਅੱਜ ਜੀ ਮੁੱਦਾ ਸਾਡਾ ਇਹ ਵਾ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ, ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ। ਜਿਹੜੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਕਰਕੇ ਵੀ ਸਾਨੂੰ ਲੱਗਦਾ ਕੰਮ ਡਾਵਾਂ ਡੋਲ ਹੀ ਹੈ। ਦੇਖੋ ਜੀ, ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਅਸੀਂ ਆਪਣੇ ਹੱਕ ਵਾਸਤੇ ਲੜਨਾ। ਅਸੀਂ ਸੈਲਰੀ ਇਹਨਾਂ ਦੀ 2-2 ਮਹੀਨੇ ਦੀ ਪੈਂਡਿੰਗ ਆ, ਤੀਸਰਾ ਮਹੀਨਾ ਚੱਲਦਾ ਪਿਆ ਵਾ। ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ, ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ, ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ।
ਕਿਸੇ ਨਾਲ ਨਹੀਂ ਹੋਈ ਗੱਲਬਾਤ ਹੋਈ। 3 ਮਹੀਨੇ ਹੋ ਚਲੇ ਤਨਖਾਹ, ਤੀਸਰਾ ਮਹੀਨਾ ਲੱਗ ਗਿਆ ਵਾ। ਕੋਈ ਸਾਡੀ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ। ਅਸੀਂ ਕਿਸੇ ਨੂੰ ਫੋਨ ਕੀਤਾ ਵਾ, ਉਹ ਕਹਿੰਦਾ ਫਲਾਣੇ ਨੂੰ ਕਰੋ, ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ। ਅਸੀਂ ਕਿਸੇ ਨੂੰ ਕਿਉਂ ਫੋਨ ਕਰੀਏ?
ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ, ਉਹ ਅਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਅਸੀਂ ਥੋੜ੍ਹੀ ਦੇਰ ਤੱਕ ਉਹ ਚੈੱਕ ਬਣ ਜਾਂਦਾ। ਦੂਸਰੀ ਤਨਖਾਹ ਵੀ ਕਹਿੰਦੇ ਵੀ ਅਸੀਂ ਇੱਕ ਦੋ ਦਿਨਾਂ 'ਚ ਬਣਾ ਦਿਆਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਘੱਟੋ ਘੱਟ ਵੀ 7-8 ਦਿਨ ਹੋ ਗਿਆ, ਜਿਹੜੀ ਤਨਖਾਹ 7-8 ਦਿਨ ਤੋਂ ਵੀ ਪਹਿਲਾਂ ਹੀ ਦਿੱਤੀ ਪਈ ਹੈ ਬਣਾ ਕੇ ਅਕਾਊਂਟ ਬ੍ਰਾਂਚ ਵੀ। ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਤੇ ਅੱਗੇ ਮੰਤਰੀ ਪ੍ਰਸ਼ਾਸਨ ਨੇ ਹੀ ਕਰਨਾ ਜੀ।
ਕਾਰਪੋਰੇਸ਼ਨ BATALA ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਉਤਰੇ ਸੜਕਾਂ ਤੇ। ਅੱਜ ਸਵੇਰੇ ਹੀ ਸ਼ਹਿਰ ਵਿੱਚੋਂ ਟਰਾਲੀ ਤੇ ਕੂੜਾ ਚੁੱਕਣ ਵਾਲੀ ਯੂਨੀਅਨ ਦੇ ਕਾਰਪੋਰੇਸ਼ਨ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ। ਗੱਲਬਾਤ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ 2 ਮਹੀਨੇ ਤੋਂ ਸਾਨੂੰ ਤਨਖਾਹਾਂ ਨਹੀਂ ਮਿਲੀਆਂ, ਸਾਨੂੰ ਘਰ ਚਲਾਉਣਾ ਮੁਸ਼ਕਿਲ ਹੋਇਆ ਪਿਆ। ਅਸੀਂ ਸ਼ਹਿਰ ਦੀ ਸਫਾਈ ਕਰਦੇ ਹਾਂ, ਪਰ 2 ਮਹੀਨੇ ਬੀਤ ਗਏ, ਸਾਨੂੰ ਹਜੇ ਤੱਕ ਤਨਖਾਹਾਂ ਨਹੀਂ ਮਿਲੀਆਂ। ਜਦੋਂ ਤੱਕ ਸਾਨੂੰ ਤਨਖਾਹਾਂ ਨਹੀਂ ਮਿਲਣਗੀਆਂ, ਪ੍ਰਦਰਸ਼ਨ ਜਾਰੀ ਰਹੇਗਾ। ਸੈਨੀਟਰੀ ਇੰਸਪੈਕਟਰ ਨੇ ਕਿਹਾ ਕਿ ਸਫਾਈ ਸੇਵਕਾਂ ਵੱਲੋਂ ਜੋ ਹੜਤਾਲ ਕੀਤੀ ਗਈ ਹੈ, ਉਸ ਦਾ ਕਾਰਨ ਇਹ ਹੈ ਕਿ ਇਹਨਾਂ ਨੂੰ 2 ਮਹੀਨੇ ਦੀਆਂ ਤਨਖਾਹਾਂ ਨਹੀਂ ਮਿਲੀਆਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ 1 ਮਹੀਨੇ ਦੀ ਤਨਖਾਹ ਆ ਜਾਵੇ ਤੇ ਦੇ ਦੇਵਾਂਗੇ।
ਪ੍ਰਧਾਨ ਜੀ, ਅੱਜ ਜੀ ਮੁੱਦਾ ਸਾਡਾ ਇਹ ਵਾ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ, ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ। ਜਿਹੜੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਕਰਕੇ ਵੀ ਸਾਨੂੰ ਲੱਗਦਾ ਕੰਮ ਡਾਵਾਂ ਡੋਲ ਹੀ ਹੈ। ਤੇ ਇਹ ਘੱਟੋ ਘੱਟ ਮੈਕਸਿਮਮ 200 250 ਬੰਦੇ ਦੀ ਤਨਖਾਹ ਰੁਕੀ ਪਈ ਹੈ ਜੀ।
ਕਿੰਨੇ ਬੰਦੇ ਬਾਹਰ? ਇਹ ਸਾਰੇ ਲਿਫਟਿੰਗ ਵਾਲੇ ਆ?
ਲਿਫਟਿੰਗ ਵਾਲੇ ਤੇ ਮੇਰੇ ਹਿਸਾਬ ਨਾਲ 70 80 ਬੰਦੇ ਹੋਣੇ ਆ ਜੀ। ਬਾਕੀ ਦੂਸਰੇ ਬੰਦੇ ਉਹ ਕੰਮ ਕਰਦੇ ਲੱਗੇ, ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ।
ਕੀ ਕਹਿੰਦੇ ਆ ਸੈਂਟਰ ਇੰਸਪੈਕਟਰ ਜਾਂ ਕਮਿਸ਼ਨਰ?
ਦੇਖੋ ਜੀ, ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਅਸੀਂ ਆਪਣੇ ਹੱਕ ਵਾਸਤੇ ਲੜਨਾ।
ਕਿੰਨੀ ਕਿੰਨੀ ਸੈਲਰੀ
ਅਸੀਂ ਸੈਲਰੀ ਇਹਨਾਂ ਦੀ 2-2 ਮਹੀਨੇ ਦੀ ਪੈਂਡਿੰਗ ਆ, ਤੀਸਰਾ ਮਹੀਨਾ ਚੱਲਦਾ ਪਿਆ ਵਾ। ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ, ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ, ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੋਂ।
ਗੱਲਬਾਤ ਹੋਈ ਤੁਹਾਡੀ?
ਗੱਲਬਾਤ ਤੇ ਹੋਈ ਹੈ, ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ, ਤੁਹਾਨੂੰ ਕੱਲ੍ਹ ਤਨਖਾਹ ਮਿਲ ਜਾਂਦੀ ਹੈ, ਤੁਹਾਨੂੰ ਪਰਸੋਂ ਮਿਲ ਜਾਂਦੀ ਆ। ਇੱਕ ਮਹੀਨੇ ਦੀ ਤਨਖਾਹ ਛੱਡ ਕੇ, ਦੂਜੇ ਦੀ ਛੱਡ ਕੇ, ਅੱਜ ਤੀਸਰਾ ਮਹੀਨਾ ਚੜ੍ਹ ਗਿਆ ਜੀ, ਤਨਖਾਹ ਨਹੀਂ ਮਿਲੀ।
ਕਿੰਨੀ ਤਨਖਾਹ ਵਾ?
ਤਨਖਾਹ ਇਹਨਾਂ ਨੇ ਕੀ ਆ, 7-7 ਹਜ਼ਾਰ ਰੁਪਇਆ ਤਨਖਾਹ ਵਾ, ਉਹ ਵੀ ਨਹੀਂ ਇਹਨਾਂ ਕੋਲ ਦਿੱਤੀ ਜਾ ਰਹੀ ਜੀ। ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ? 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ, ਬੱਚਿਆਂ ਦੀ ਸਕੂਲ ਦੀਆਂ ਫੀਸਾਂ, ਦੁੱਧ ਦਾ ਖਰਚਾ ਲਾ ਲਓ ਤੁਸੀਂ, ਮੈਕਸਿਮਮ ਕਿੰਨਾ ਕੁ ਕਰੀ ਜਾਣਗੇ 7000 ਚ?
ਕੀ ਨਾਮ ਹੈ ਜੀ?
ਓਏ ਅੱਗੇ ਆ ਕੋਈ ਗੱਲ ਨੀ।
ਸੁਰਜੀਤ ਕੁਮਾਰ।
ਸੁਰਜੀਤ ਜੀ, ਕੀ ਸਮਝਦੇ ਹੋ ਕਿ ਕਿੰਨਾ ਚਿਰ ਇਹ ਸਟ੍ਰਾਈਕ ਏਦਾਂ ਜਾਰੀ ਰਹੇਗੀ?
ਜਿਹਨੇ ਕਿ ਤਨਖਾਹ ਨਹੀਂ ਮਿਲੇਗੀ।
ਗੱਲਬਾਤ ਹੋਈ ਸੀ?
ਕਿਸੇ ਨਾਲ ਨਹੀਂ ਹੋਈ ਗੱਲਬਾਤ ਹੋਈ। 3 ਮਹੀਨੇ ਹੋ ਚਲੇ ਤਨਖਾਹ ਨੂੰ, ਤੀਸਰਾ ਮਹੀਨਾ ਲੱਗ ਗਿਆ ਵਾ। ਕੋਈ ਸਾਡੀ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ। ਜਾਂ ਅਸੀਂ ਕਿਸੇ ਨੂੰ ਫੋਨ ਕੀਤਾ ਵਾ, ਉਹ ਕਹਿੰਦਾ ਫਲਾਣੇ ਨੂੰ ਕਰੋ, ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ। ਅਸੀਂ ਕਿਸੇ ਨੂੰ ਕਿਉਂ ਫੋਨ ਕਰੀਏ?
ਘਰ ਦਾ ਗੁਜ਼ਾਰਾ ਕਿੱਥੋਂ ਹੁੰਦਾ?
ਘਰ ਦਾ ਗੁਜ਼ਾਰਾ ਇਦਾਂ ਹੀ ਉਧਾਰ ਲੈ ਲੈ ਕੇ।
ਬੱਚਿਆਂ ਦੀ?
ਆਪ ਤੋਂ ਉਧਾਰ ਹੀ ਚੱਲਣ ਦਿਆ ਜੇ, ਤੁਹਾਨੂੰ ਪਤਾ। ਇਹ ਦੇਣ ਸਕੂਲੇ ਵੀ ਉਧਾਰ ਹੀ ਕੀਤਾ ਵਾ।
ਸਕੂਲੇ ਵੀ ਉਧਾਰ ਹੀ ਕੀਤਾ ਵਾ ਜੀ।
ਇਹ ਦੇਣਗੇ ਤਾਂ ਆਪਾਂ ਦੇਵਾਂਗੇ ਅੱਗੇ ਜਾ ਕੇ।
ਨਹੀਂ ਤਾਂ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ।
ਨਹੀਂ ਤਾਂ ਮੁੜ ਕੇ ਸਾਡੇ ਬੱਚਿਆਂ ਨਾਲ ਸਕੂਲੋਂ ਕੱਢ ਦੇਣਾ ਵਾ, ਜਾਓ ਜੀ ਚੁੱਕੋ ਜਾ ਕੂੜਾ। ਇਹ ਕੂੜਾ ਥੋੜ੍ਹੇ ਚੁੱਕਣ ਬੱਚੇ ਲਾ ਲੈਣੇ ਹੁਣ। ਤਨਖਾਹਾਂ ਇਹ ਦਿੰਦੇ ਨਹੀਂ ਆ, ਕੰਮ ਵੱਲੋਂ ਸਿਰ ਜਾਣ ਕੇ ਕਹਿੰਦੇ ਆ। ਨਾ ਕੋਈ ਅਫਸਰ ਲਾਗੇ ਲੱਗਦਾ, ਨਾ ਕੋਈ ਬੰਦਾ।
ਇਹਨਾਂ ਦੀਆਂ ਤਨਖਾਹਾਂ ਜਿਹੜੀਆਂ 2 ਮਹੀਨੇ ਦੀਆਂ ਉਹ ਹੁਣ ਪੈਂਡਿੰਗ ਹੋਈਆਂ। ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ, ਉਹ ਅਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬਣ ਜਾਂਦਾ। ਦੂਸਰੀ ਤਨਖਾਹ ਵੀ ਕਹਿੰਦੇ ਵੀ ਅਸੀਂ ਇੱਕ ਦੋ ਦਿਨਾਂ ਚ ਬਣਾ ਦਿਆਂਗੇ, ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ।
ਜਿਹੜੀ ਸਟ੍ਰਾਈਕ ਹੋ ਜਾਂਦੀ, ਕੀ ਸਮਝਦੇ ਹੋ ਸ਼ਹਿਰ ਦਾ ਕੀ?
ਨਹੀਂ, ਅਸੀਂ ਤੇ ਘੱਟੋ ਘੱਟ 7-8 ਦਿਨ ਹੋ ਗਏ ਆ, ਜਿਹੜੀ ਤਨਖਾਹ 7-8 ਦਿਨ ਤੋਂ ਵੀ ਪਹਿਲਾਂ ਹੀ ਦਿੱਤੀ ਪਈ ਹੈ ਬਣਾ ਕੇ ਅਕਾਊਂਟ ਬ੍ਰਾਂਚ ਵਿੱਚ। ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਤੇ ਅੱਗੇ ਮੰਤਰੀ ਪ੍ਰਸ਼ਾਸਨ ਨੇ ਹੀ ਕਰਨਾ।
ਹਰ ਮਹੀਨੇ ਦੀ ਤਨਖਾਹ ਲੇਟ ਹੋ ਜਾਂਦੀ, ਹਰ ਮਹੀਨੇ ਹੀ ਲੋਕਾਂ ਨੂੰ ਇਸ ਜਿਹੜੀ ਬੇਨਿਯਮੀ ਦਾ।
ਅਸੀਂ ਤੇ ਇਹੋ ਕਿਹਾ, ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ, ਜਦੋਂ ਪੱਕਿਆਂ ਦੀ ਤਨਖਾਹ ਹੁੰਦੀ ਉਹਨਾਂ ਦੇ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ, ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੂਥਲੀ ਚੱਲਿਆ ਰਹਿੰਦਾ।
ਅੱਜ ਕਿੰਨੇ ਬੰਦੇ ਸਟ੍ਰਾਈਕ ਤੇ?
ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੀ ਲੇਬਰ ਹੈ ਉਹ ਤੇ ਸਾਰੀ ਬੈਠੀ ਹੈ ਇੱਥੇ।